ਇੱਕ ਤੇਜ਼ ਰਫ਼ਤਾਰ Audi Car ਦਾ ਕਹਿਰ ਦੇਖਣ ਨੂੰ ਮਿਲਿਆ। ਜੀ ਹਾਂ, ਬੇਕਾਬੂ ਹੋਈ ਆਡੀ ਰਫ਼ਤਾਰ ਅਹ ਕਾਰ ਦੀ ਜਿਹੜੀ ਰਫ਼ਤਾਰ ਸੀ ਉਸਨੇ ਕਹਿਰ ਮਚਾਇਆ, ਤਿੰਨ ਤੋਂ ਚਾਰ ਲੋਕ ਕੁਚਲ ਕੇ ਰੱਖ ਦਿੱਤੇ ਨੇ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਮੌਕੇ ਦੀਆਂ ਤਸਵੀਰਾਂ ਨੇ। ludhiana ਦੇ ਭਾਮੀਆਂ ਰੋਡ ਸਥਿਤ ਜੀਕੇ ਅਸਟੇਟ ਦੇ ਬਾਹਰ ਅਹ ਇਹ ਆਡੀ ਨੇ ਤਬਾਹੀ ਮਚਾਈ ਹੈ। ਤੇਜ਼ ਰਫ਼ਤਾਰ ਸੀ ਇਸ ਦੀ, ਕੰਟਰੋਲ ਨਹੀਂ ਹੋਇਆ, ਬੇਕਾਬੂ ਹੋ ਕੇ ਤਿੰਨ ਚਾਰ ਲੋਕਾਂ ਨੂੰ ਕੁਚਲ ਕੇ ਰੱਖ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅਹ ਇੱਕ ਕੁਲਚੇ ਛੋਲੇ ਵਾਲੀ ਰੇਹੜੀ ਲੱਗੀ ਹੋਈ ਸੀ, ਅਹ ਉਹ ਰੇਹੜੀ ਦੇ ਵਿੱਚ ਜਾ ਕੇ ਵੱਜਦੀ ਹੈ, ਫਿਰ ਦੋ ਤਿੰਨ ਲੋਕ ਹੋਰ ਜਿਹੜੇ ਸੜਕ ਤੇ ਜਾ ਰਹੇ ਸੀ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਅਹ ਰੇਹੜੀ ਜਿਸ ਨੇ ਲਾਈ ਹੋਈ ਸੀ ਕੁਲਚੇ ਛੋਲਿਆਂ ਦੀ, ਉਹਦੇ ਵਿੱਚ ਜਦੋਂ ਜਾ ਕੇ ਆਡੀ ਲੱਗਦੀ ਹੈ, ਆਡੀ ਵੱਜਦੀ ਹੈ, ਤਾਂ ਉਸ ਤੋਂ ਬਾਅਦ ਰੇਹੜੀ ਦੀਆਂ ਤਾਂ ਧੱਜੀਆਂ ਉੱਡੀਆਂ ਨੇ, ਪਰ ਜੋ ਅਹ ਰੇਹੜੀ ਦਾ ਮਾਲਕ ਸੀ, ਜੋ ਕਰਿੰਦਾ ਸੀਗਾ ਅਹ ਕੁਲਚੇ ਛੋਲੇ ਬਣਾਉਣ ਵਾਲਾ, ਉਹਦੀ ਵੀ ਹਾਲਤ ਬਹੁਤ ਗੰਭੀਰ ਦੱਸੀ ਜਾ ਰਹੀ ਹੈ। ਨਾਜ਼ੁਕ ਸਥਿਤੀ ਉਹਦੀ ਬਣੀ ਹੋਈ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਤੇਜ਼ ਰਫ਼ਤਾਰ ਕਾਰ ਜਿਹੜੀ ਉਹਦਾ ਸੰਤੁਲਨ ਵਿਗੜ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜਾ ਸਟੀਅਰਿੰਗ ਸੀ Audi Car ਦਾ, ਉਹ ਜੋ ਹੁਣ ਜਾਣਕਾਰੀ ਮਿਲ ਪਾ ਰਹੀ ਹੈ ਕਿ ਸਟੀਅਰਿੰਗ Audi Car ਦਾ ਅਚਾਨਕ ਘੁੰਮ ਜਾਂਦਾ ਹੈ। ਘੁੰਮ ਕਰਨ ਲੱਗ ਕੇ ਜਦੋਂ ਘੁੰਮ ਗਿਆ ਸਟੀਅਰਿੰਗ, ਤੇ ਉਸ ਤੋਂ ਬਾਅਦ ਕਈ ਲੋਕ ਗੱਡੀ ਦੀ ਚਪੇਟ ਦੇ ਵਿੱਚ ਵੀ ਆ ਜਾਂਦੇ ਆ, ਕਿਉਂਕਿ ਰਫ਼ਤਾਰ ਤੇਜ਼ ਹੁੰਦੀ ਹੈ, ਕਾਬੂ ਨਹੀਂ ਹੋ ਪਾਉਂਦੀ, ਬੇਕਾਬੂ ਹੋ ਕੇ ਇੱਕ ਨੌਜਵਾਨ ਦੇ ਵਿੱਚ ਵੱਜਦੀ ਹੈ ਔਰ ਕੁਝ ਸਥਾਨਕ ਲੋਕ ਜਿਹੜੇ ਨੇ ਉਹ ਇਸ ਦੀ ਚਪੇਟ ਦੇ ਵਿੱਚ ਆਏ ਨੇ। ਕੁਲਚੇ ਛੋਲਿਆਂ ਦੀ ਰੇਹੜੀ ਵਾਲਾ ਇਸ ਦੀ ਚਪੇਟ ਦੇ ਵਿੱਚ ਆ ਗਿਆ। ਔਰ ਇਹ ਵੀ ਦੱਸਿਆ ਜਾ ਰਿਹਾ ਹੈ, ਲੋਕਾਂ ਨੇ ਕਿਹਾ ਕਿ ਅ, ਜਿਹੜਾ ਕਾਰ ਚਲਾ ਰਿਹਾ ਸੀ ਨਾ ਨੌਜਵਾਨ, ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀਗਾ। ਜਿਹੜੇ ਉੱਥੇ ਲੋਕ ਰਾਹਗੀਰ ਸੀ, ਚਸ਼ਮਦੀਦ ਸੀ, ਜਿਹੜੇ ਹਾਦਸੇ ਦੇ ਗਵਾਹ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਨੌਜਵਾਨ ਸੀਗਾ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ ਔਰ ਇਹ ਭੀੜ ਭਾੜ ਵਾਲਾ ਇਲਾਕਾ ਸੀਗਾ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅ, ਜਦੋਂ ਇਹ ਹਾਦਸਾ ਵਾਪਰਿਆ, ਜਦੋਂ Audi Car ਦਾ ਕਹਿਰ ਦੇਖਣ ਨੂੰ ਮਿਲਿਆ, ਤਾਂ ਲੋਕਾਂ ਨੇ ਜਦੋਂ ਦੇਖਿਆ ਤਾਂ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਸੀਗਾ। ਜਿਹੜੇ ਲੋਕ ਕਾਰ ਦੀ ਚਪੇਟ ਦੇ ਵਿੱਚ ਆਏ ਉਹਨਾਂ ਨੂੰ ਚੱਕਿਆ, ਤਿੰਨ ਤੋਂ ਚਾਰ ਲੋਕ ਸੀ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਔਰ ਜੋ ਕੁਲਚੇ ਛੋਲਿਆਂ ਵਾਲਾ ਸੀ ਉਹਦੀ ਹਾਲਤ ਬਹੁਤ ਗੰਭੀਰ ਦੱਸੀ ਜਾ ਰਹੀ ਹੈ, ਕਿਉਂਕਿ ਸਿੱਧੀ ਆਡੀ ਵੱਜੀ ਹੀ ਉਹਦੀ ਰੇਹੜੀ ਦੇ ਵਿੱਚ ਹੈ। ਉਸ ਬੰਦੇ ਨੂੰ ਟਾਰਗੇਟ ਕੀਤਾ ਗਿਆ ਔਰ ਦੋ ਤਿੰਨ ਹੋਰ ਵੀ ਲੋਕ ਜਿਹੜੇ ਆ ਉਹਦੀ ਚਪੇਟ ਦੇ ਵਿੱਚ ਆਏ, ਉਹਨਾਂ ਦਾ ਇਲਾਜ ਚੱਲ ਰਿਹਾ, ਹਾਲਤ ਬਹੁਤ ਸੀਰੀਅਸ ਦੱਸੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਕਿਸੇ ਵੇਲੇ ਕਈ ਲੋਕ ਕਾਹਲੀ ਕਰ ਜਾਂਦੇ ਨੇ, ਕਾਹਲੀ ਕਰਕੇ ਵੀ ਬਹੁਤ ਸਾਰੇ ਹਾਦਸੇ ਵਾਪਰ ਜਾਂਦੇ ਨੇ। ਔਰ ਕਈ ਲੋਕ ਜਿਹੜੇ ਨਸ਼ੇ ਦਾ ਸੇਵਨ ਕਰਕੇ ਗੱਡੀ ਚਲਾਉਂਦੇ ਨੇ ਤਾਂ ਉਹ ਫਿਰ ਆਪਣਾ ਆਪ ਵੀ ਖੋ ਬੈਠਦੇ ਨੇ, ਪਤਾ ਕੁਝ ਲੱਗਦਾ ਨਹੀਂ ਹੈ, ਤਾਂ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਸ ਤਰੀਕੇ ਦਾ ਕਾਂਡ ਹੋ ਜਾਂਦਾ ਹੈ। ਹੁਣ ਆਹ ਦੇਖ ਲਓ, ਇਹ ludhiana ਦੀ ਵੀਡੀਓ ਹੈ। ludhiana ਦੇ ਭਾਮੀਆਂ ਰੋਡ ਸਥਿਤ ਜੀਕੇ ਅਸਟੇਟ ਹੈ, ਜਿੱਥੇ ਲੋਕਾਂ ਦਾ ਕਹਿਣਾ ਹੈ ਕਿ ਆਡੀ ਚਾਲਕ ਨੇ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ ਔਰ Audi Car ਦੀ ਰਫ਼ਤੇ- ਰਫ਼ਤਾਰ ਜਿਹੜੀ ਉਹ ਵੀ ਤੇਜ਼ ਸੀਗੀ। ਪਹਿਲੀ ਗੱਲ ਤਾਂ ਭੀੜ ਭਾੜ ਵਾਲਾ ਇਲਾਕਾ ਹੈ, ਇੱਥੇ ਰਫ਼ਤਾਰ ਤੁਹਾਡੀ ਲਿਮਟ ਦੇ ਵਿੱਚ ਹੋਣੀ ਚਾਹੀਦੀ ਹੈ। ਤੁਹਾਨੂੰ ਪਤਾ ਹੈ ਕਿ ਆਸ-ਪਾਸ ਲੋਕ ਜਾ ਰਹੇ ਨੇ, ਆ ਰਹੇ ਨੇ, ਸ਼ਹਿਰ ਹੈ, ਭੀੜ ਭਾੜ ਵਾਲਾ ਵਾਲਾ ਇਲਾਕਾ ਹੈ, ਤਾਂ ਮੈਂ ਅ, ਜਿਹੜੀ ਰਫ਼ਤਾਰ ਹੈ ਉਹ ਲਿਮਟ ਦੇ ਵਿੱਚ ਰੱਖਾਂ। ਦੂਜੀ ਗੱਲ ਇਹ ਹੈ ਕਿ ਜੇਕਰ ਜਾਂਚ ਦੇ ਵਿੱਚ ਪਾਇਆ ਜਾਂਦਾ ਹੈ ਕਿ ਉਸ ਨੌਜਵਾਨ ਨੇ, ਜੋ ਆਡੀ ਦਾ ਚਾਲਕ ਸੀ, ਉਸਨੇ ਨਸ਼ੇ ਦਾ ਸੇਵਨ ਕੀਤਾ ਹੈ, ਤਾਂ ਫਿਰ ਇਹ ਕ੍ਰਾਈਮ ਬਣਦਾ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿ ਤੁਸੀਂ ਸ਼ਰਾਬ ਪੀ ਕੇ ਜਾਂ ਨਸ਼ਾ ਕਰਕੇ ਗੱਡੀ ਨਹੀਂ ਚਲਾ ਸਕਦੇ। ਉਸ ਤੋਂ ਬਾਅਦ ਤੁਹਾਨੂੰ ਦੱਸ ਦੇ ਕਿ ਦੋ ਤੋਂ ਤਿੰਨ ਲੋਕ ਇਸ Audi Car ਦੇ ਸ਼ਿਕਾਰ ਹੋਏ ਨੇ, ਜਿਹੜੇ ਬਹੁਤ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਹੁਣ ਇਹ ਵੀ ਕਿਹਾ ਗਿਆ ਕਿ ਪੁਲਿਸ ਵੀ ਇਸ ਮਾਮਲੇ ਦਾ ਹਿੱਸਾ ਬਣੀ ਹੈ, ਪੁਲਿਸ ਵੀ ਇਸ ਮਾਮਲੇ ਨੂੰ ਲੈ ਕੇ ਜਾਂਚ ਜਿਹੜੀ ਉਹ ਕਰ।